ਆ ਇਹਦੇ ਵਿੱਚ ਬੜਕ ਕਿੰਨੀ ਆ ਹਲੇ ਉਹ ਤੋਂ ਪਤਾ ਲੱਗਦਾ।
ਅਜੇ ਮੈਂ ਸਾਈ- ਅਜੇ ਮੈਂ ਸਾਈਕਲ ਤੇ ਸ਼ਹਿਰੋਂ ਵੇਖ ਲਾ ਦਸ ਕਿਲੋਮੀਟਰ ਆ ਤੇ ਮੈਂ ਪੰਜਾਹ ਕਿਲੋ ਵਜਨ ਅਜੇ ਲੈ ਆਉਣਾ। ਜੇ ਤਜਰਬਾ ਕਰਨਾ ਕਹਿੰਦੇ ਕਰ ਲਵੇ।
ਵਾਹ ਜੀ ਵਾਹ ਜੀ ਵਾਹ, ਸਹੀ ਆ।
ਚੱਕਰ ਮੈਂ ਇੰਨੀ ਸਾਲ ਹੋ ਗਈ ਨਾ ਜਾ ਕੇ ਵੇਲਾ ਮੈਂ ਪਹਿਲਣ ਸੂਈ ਝੋਟੀ ਫੇਰ ਲਿਆ ਸਵਾ ਲੱਖ ਦੀ, ਦੁੱਧ ਮੈਂ ਉਹਦਾ ਹੀ ਪੀਂਦਾ।
ਹਾਂ,
ਤੇ ਜਿਹੜਾ ਬਾਕੀ ਚੀਜ਼ ਇਹ ਆ, ਮੈਂ ਆਪਦੀ ਜ਼ਿੰਦਗੀ 'ਚ ਇਹ ਕੁਝ ਵੇਖਿਆ ਵੀ ਜਿਹੜੀ ਮੌਤ ਤੇ ਰਿਜ਼ਕ ਨਾ, ਇਹ ਬਹਾਨੇ ਨਾ ਆਉਂਦਾ।
ਵਾਹ ਜੀ ਵਾਹ। ਹਾਂਜੀ। ਹੂੰ ਜੀ, ਮਤਲਬ ਸਾਡੀ ਉਮਰ ਦੇ ਬੰਦਿਆਂ ਦੇ, ਮੁੰਡਿਆਂ ਦੇ ਗੋਡੇ ਦੁਖਣ ਲੱਗ ਪੈਂਦੇ, ਕੀ ਚੱਕਰ ਆ?
ਇਹ ਖੁਰਾਕ ਹੈ ਨਹੀਂ, ਇਹ ਇਹ ਕਾਰਨ ਇਹਨਾਂ ਨੇ ਕੋਈ ਚੀਜ਼ ਨਿੱਗਰ ਜਿਹੜੀ ਉਹ ਕੋਈ ਘਰ ਦੀ ਖਾਣੀ, ਜਿਹੜੇ ਹੁਣ ਵਾਲੇ ਬੱਚੇ ਨੂੰ ਹੈਗੀ ਅੱਸੀ ਕਿਲੋ ਦੀ, ਉਹਨੇ ਫਿਰ ਮੈਨੂੰ ਵਜਨ ਚੁਕਾਉਣਾ ਸ਼ੁਰੂ ਕੀਤਾ।
ਹੂੰ ਠੀਕ। ਅੱਛਾ ਜੀ।
ਜਿੱਦਣ ਸਾਲ ਬੀਤ ਗਿਆ ਸਾਰਾ ਉਸ ਮੈਂਹ ਦਾ ਦੁੱਧ ਘਿਓ ਡੰਡੇ ਨਾਲ ਜਿੱਦਣ ਨਾ ਖਾਣਾ ਉਦੋਂ ਸੋਟਾ ਫੜ ਕੇ ਕੋਲੇ ਬਹਿ ਜਾਣਾ।
ਹੂੰ ਬਾਪੂ ਜੀ, ਨਾਂ ਕੀ ਆਪਣਾ ਜੀ?
ਪ੍ਰੀਤਮ ਸਿੰਘ।
ਬਾਪੂ ਜੀ ਦਾ ਨਾਂ ਹੈਗਾ ਜੀ ਪ੍ਰੀਤਮ ਸਿੰਘ ਤੇ ਬਾਪੂ ਜੀ ਦੀ ਉਮਰ ਹੈਗੀ ਆ ਸਤਾਨਵੇਂ ਸਾਲ ਦੇ ਲਾਗੇ ਛਾਗੇ।
ਹਾਂਜੀ, ਹਾਂ,
ਤੇ ਤੁਸੀਂ ਸਰੀਰ ਦੇਖੋ ਬਾਪੂ ਜੀ ਦਾ, ਹੱਲੇ ਵੀ ਨਰੋਆ ਤੇ ਗੱਲਬਾਤ ਆਵਾਜ਼ ਦੇ ਵਿੱਚ ਬੜਕ ਕਿੰਨੀ ਆ ਹਲੇ ਉਹ ਤੋਂ ਪਤਾ ਲੱਗਦਾ।
ਨਰੋਆ। ਅਜੇ ਮੈਂ ਸਾਈ- ਅਜੇ ਮੈਂ ਸਾਈਕਲ ਤੇ ਸ਼ਹਿਰੋਂ ਵੇਖ ਲਾ ਦਸ ਕਿਲੋਮੀਟਰ ਆ ਤੇ ਮੈਂ ਪੰਜਾਹ ਕਿਲੋ ਵਜਨ ਅਜੇ ਲੈ ਆਉਣਾ। ਜੇ ਤਜਰਬਾ ਕਰਨਾ ਕਹਿੰਦੇ ਕਰ ਲਵੇ।
ਵਾਹ ਜੀ ਵਾਹ ਜੀ ਵਾਹ, ਸਹੀ ਆ। ਠੀਕ ਆ ਜੀ। ਤੇ ਬਾਪੂ ਜੀ ਦੇ
ਹਾਂਜੀ, ਸਾਈਕਲ ਤੇ ਰਿਹਾ ਮੈਂ, ਮੋਟਰਸਾਈਕਲ ਨਹੀਂ ਚਲਾਇਆ।
ਛੇ ਸੱਤ ਹੜ੍ਹ ਜਿਹੜੇ ਆਪਦੀ ਉਮਰ ਦੇ ਵਿੱਚ ਹੁਣ ਤੱਕ ਦੇਖ ਲਏ ਆ,
ਹਾਂ, ਸੰਤਾਲੀ ਤੋਂ ਕਰ ਆ ਜਿਹੜਾ ਛੇਵਾਂ ਜ਼ਿਆਦਾ, ਪਰ ਇਹ ਜ਼ਿਆਦਾ ਖਤਰਨਾਕ ਹੈ, ਬਹੁਤਾ ਚਿਰ ਰਿਹਾ।
ਬਹੁਤਾ ਚਿਰ ਰਿਹਾ ਹੈ, ਚਲੇ ਜਾਂਦੇ ਸੀ।
ਦੂਏ ਆ ਕੇ ਚਲੇ ਜਾਂਦੇ ਸੀ।
ਤੇ ਤੁਹਾਡੇ ਨਾਲ ਆਪਾਂ ਸਾਂਝੀਆਂ ਕਰਦੇ ਆ ਬਾਪੂ ਜੀ ਦੀਆਂ ਤਜਰਬੇ ਦੀਆਂ ਗੱਲਾਂ ਸਾਰੀਆਂ, ਸਾਰੀ ਉਮਰ 'ਚ ਜਿਹੜਾ ਬਾਪੂ ਜੀ ਨੇ ਕੀ ਖੱਟਿਆ, ਕੀ ਗਵਾਇਆ, ਸਭ ਕੁਝ ਸਾਂਝਾ ਕਰਦੇ ਆ।
ਹਾਂ ਹਾਂ
ਤੇ ਜੁੜੇ ਰਹੋ ਜੀ ਵੀਡੀਓ ਦੇ ਨਾਲ।
ਹਾਂਜੀ, ਜ਼ਮੀਨ ਜ਼ਿਆਦੀ ਉੱਥੇ ਬਾਊਪੁਰ।
ਤੇ ਦੋਸਤੋ, ਆਪਣੇ ਨਾਲ ਬਾਪੂ ਜੀ ਖੜੇ ਨੇ ਤੇ ਪਹਿਲਾਂ ਬਾਪੂ ਜੀ ਨੂੰ ਪੁੱਛਦੇ ਆ ਵੀ ਹੜ੍ਹ ਦੇ ਇਸ ਸਮੇਂ ਕੀ ਹਾਲਾਤ ਆ, ਪਾਣੀ ਚੜ੍ਹਿਆ ਜਾਂ ਘਟਿਆ? ਬਾਪੂ ਜੀ ਕਿੱਦਾਂ ਵਾ?
ਪਾ- ਪਾਣੀ ਪਾਣੀ ਚੜਿਆ ਕੱਲ ਦਾ ਫੇਰ ਵਾਹਵਾ। ਹਾਂ, ਪੂਰਾ ਚੜਿਆ ਤੇ ਉੱਧਰ ਸਭ ਕੰਧ ਫਿਰ ਗਿਆ, ਕਿਤੇ ਇੰਚੀ ਥਾਂ ਨਹੀਂ ਸੁੱਕਾ।
ਕੱਲ੍ਹ ਦਾ ਚੜ੍ਹਿਆ। ਅੱਛਾ ਜੀ।
ਆਹ ਇਹ ਨੌ ਦਸ ਪਿੰਡ ਆ ਜਿਹੜੇ ਲਾਗੇ ਲਾਗੇ ਸਾਡੇ ਆ, ਬਾਊਪੁਰ ਦੋ, ਬਾਊਪੁਰ, ਸਾਂਗਰਾ, ਭੀਮਾ, ਕਦੀਮ, ਪਰੇ ਗੁੱਜਰਪੁਰੇ ਤੱਕਰ, ਇਹ ਸਾਰੇ ਜਿੰਨੇ ਪੇ ਪਿੰਡ ਵਿੱਚ ਹੈਗੇ ਸਾਰੇ ਡੁੱਬੇ ਪਏ ਆ।
ਹਾਂਜੀ। ਹੂੰ ਹਾਂਜੀ। ਹੂੰ ਤੇ ਬਾਪੂ ਜੀ, ਤੁਸੀਂ ਕਿੰਨੇ ਕੁ ਹੜ੍ਹ ਦੇਖ ਲਏ ਹੁਣ ਤੱਕ ਤੁਹਾਡੀ ਉਮਰ ਦੇ ਹਿਸਾਬ ਨਾਲ?
ਸੰਤਾਲੀ ਤੋਂ ਲੈ ਕੇ ਵੇਖ ਲਾ ਵੀ ਆ ਛੇਵਾਂ ਹੜ੍ਹ ਆ ਵੱਡਾ।
ਇੰਨੇ ਹੜ੍ਹ ਤੁਸੀਂ ਆਪਦੀ ਉਮਰ 'ਚ ਦੇਖ ਲਏ?
ਹਾਂ, ਆਪ ਦੇ ਅੱਖੀਂ ਨਿਭਾਏ। ਅਠਾਰਾਂ ਸਾਲ ਦੀ ਉਮਰ ਸੀ ਮੇਰੀ ਜਦੋਂ ਪਾਕਿਸਤਾਨੋਂ ਆਏ ਆ।
ਅੱਛਾ ਜੀ।
ਹਾਂ, ਨਨਕਾਣੇ ਸਾਹਿਬ ਦੀ ਜ਼ਮੀਨ ਵਾਹੁੰਦੇ ਹੁੰਦੇ ਸੀ ਹਿੱਸੇ ਤੇ।
ਅੱਛਾ ਜੀ।
ਹਾਂ, ਉੱਥੋਂ ਆਏ ਆ। ਰਹਿਣ ਵਾਲੇ ਇੱਥੋਂ ਦੇ, ਇੱਧਰ ਪੰਜਾਬ ਦੇ ਸੀ। ਜਾਣੀ ਸਾਡਾ ਦਾਦਾ ਚਲਿਆ ਗਿਆ।
ਅੱਛਾ ਜੀ।
ਸਾਡਾ ਦਾਦਾ ਇੱਥੇ ਨਵੇਂ ਪਿੰਡ ਇੱਕ ਨਰਾਇਣ ਸਿੰਘ ਬੱਕਰੀਆਂ ਵਾਲਾ ਵੱਜਦਾ ਸੀ, ਉਹ ਰਿਸ਼ਤੇਦਾਰ ਸੀਗੇ ਸਾਡੇ ਦਾਦੇ ਦੇ।
ਅੱਛਾ ਜੀ। ਅੱਛਾ ਜੀ।
ਹਾਂ, ਤੇ ਇੱਥੇ ਸਾਡਾ ਦਾਦਾ ਨਵੇਂ ਪਿੰਡ ਵਿਆਹਿਆ ਸੀ ਤੇ ਉਹ ਵਿਆਹ ਕਰਾਉਂਦਿਆਂ ਹੀ ਚਲਿਆ ਗਿਆ ਉੱਧਰ।
ਹੂੰ
ਤੇ ਉਦੋਂ ਅਠਾਰਾਂ ਸਾਲ ਦਾ ਮੈਂ ਸੀ ਜਦੋਂ ਆਇਆ, ਜਾਣੀ ਸੱਤਰ ਪਝੱਤਰ ਸਾਲ ਉੱਧਰ ਹੀ ਰਹਿ ਗਏ।
ਹੂੰ
ਉੱਧਰ ਹੀ ਜਵਾਕ ਵਿਆਹੇ ਸਾਡੇ ਪਿਓ ਹੋਣੀ ਉਦੋਂ।
ਅੱਛਾ ਜੀ। ਅੱਛਾ ਜੀ।
ਤੇ ਉੱਧਰ ਹੀ, ਤੇ ਉਦੋਂ ਫਿਰ ਸੰਤਾਲੀ ਚ ਅਸੀਂ ਆਏ ਹਾਂ।
ਸੰਤਾਲੀ 'ਚ ਇੱਧਰ ਆ ਗਏ ਤੁਸੀਂ ਜੀ।
ਹਾਂ, ਸੰਤਾਲੀ ਚ ਆਏ ਹਾਂ ਅਸੀਂ।
ਤੇ ਹੁਣ ਆਹ ਹੜ੍ਹ ਨੂੰ ਕਿੱਦਾਂ ਦੇਖਦੇ ਤੁਸੀਂ ਵੀ?
ਇਹ ਲੰਮਾ ਬਸ ਵ- ਚੱਲਿਆ ਜਿਹੜਾ ਅਠਾਸੀ ਵਾਲਾ, ਉਹ ਵੀ ਇੰਨਾ ਲੰਮਾ ਨਹੀਂ, ਇੱਕਦਮ ਆਇਆ ਸੀ, ਤੋੜ ਤਾੜ ਕੇ ਅੱਠਾਂ ਕੁ ਪੈਰਾਂ ਦੀ ਨਿਕਲ ਗਿਆ ਸੀ।
ਅੱਛਾ। ਅੱਛਾ ਜੀ।
ਇਹਨੂੰ ਹੁਣ ਇੱਕ ਮਹੀਨਾ ਹੋ ਗਿਆ।
ਅੱਛਾ ਜੀ।
ਇਹ ਮਹੀਨਾ ਹੋਣਾ ਕਰਕੇ ਪਸ਼ੂ ਬੜੇ ਤੰਗ ਆ, ਜਿਹੜੇ ਪ- ਜਿਹੜੇ ਕਿੱਲਿਆਂ ਦੇ ਪਾਣੀ 'ਚ ਖੜੇ, ਕੋਈ ਬਾਹਰ ਲੈ ਆ, ਕੋਈ ਉੱਥੇ ਆ, ਸਭ ਚੀਜ਼ ਦੀ ਤੰਗੀ ਇਹ ਇਹ ਸਾਲ ਨੇ ਜਾਰੀ ਦਿੱਤੀ ਆ।
ਹਾਂ। ਹੂੰ। ਮਤਲਬ ਅੱਛਾ ਜੀ।
ਅਗਲੇ ਇੰਨੇ ਮਹਿਸੂਸ ਨਹੀਂ ਸੀ ਹੁੰਦੇ, ਕਿਉਂ ਦ- ਦਿਹਾੜੀ ਦੋ ਦਿਨ ਇਦੋਂ ਵੱਧ ਨਹੀਂ ਰਹੇ।
ਹੂੰ। ਅੱਛਾ ਜੀ। ਅੱਛਾ ਜੀ।
ਹਾਂ ਆ
ਜਾਮ ਲੱਗ ਗਿਆ ਪਾਣੀ ਦਾ ਉਵੇਂ।
ਹੁਣ ਤੇ ਪਾਣੀ ਇੱਥੇ ਰੁਕ ਹੀ ਗਿਆ, ਨਾ ਗਾਂਹ ਨਿਕਲਣ ਨੂੰ ਰਾਹ ਵਾ ਤੇ ਨਾ ਪਿੱਛੋਂ ਛੱਡੀ ਤੁਰੇ ਆਉਂਦੇ।
ਨਾ ਨਾ ਹੁਣ ਬਸ ਨਾ ਨਾ ਹੁਣ ਤਾਂ ਕਿਤੇ ਵੀ ਨਹੀਂ, ਛੱਡੀ ਆਉਂਦੇ ਆ, ਗਾੜੀ ਲਗਾਉਂਦੇ ਹੀ ਨਹੀਂ,
ਹੂੰ।
ਵਧਿਆ ਵਾ, ਘਟਿਆ ਨਹੀਂ।
ਕਿਉਂਕਿ ਵਧਿਆ ਇੱਕ ਯਾਨੀ ਅੱਠ ਇੰਚ ਵੱਧ ਗਿਆ ਉਹ ਜਿਹੜਾ ਨਾ, ਉਹ ਅੱਠ ਇੰਚ ਹੁਣ ਨੰਗਾ ਸਾਰਾ, ਉਹ ਸੋਲਾਂ ਇੰਚ ਸੀਗਾ ਪਰਸੋਂ ਬਣਿਆ ਸੀ।
ਹਾਂ। ਹਾਂਜੀ।
ਹੁਣ ਮੇਰੀ ਨਿਗਾਹ ਦੇ ਵਿੱਚ ਉਹ ਨਿਗਾਹ ਮੇਰੀ ਘੱਟ ਆ ਤੇ ਮਤਲਬ ਅੱਠ ਕੁ ਇੰਚ ਹੁਣ ਚੜਿਆ।
ਅੱਛਾ ਜੀ। ਠੀਕ ਆ, ਉਹ ਜਿਹੜਾ ਥੜਾ ਵਾ ਉੱਥੇ ਉਹ ਅੱਠ ਇੰਚੀ ਹੋਰ ਵੱਧ ਗਿਆ ਪਹਿਲਾਂ ਨਾਲੋਂ।
ਹਾਂ ਹਾਂ, ਉਹ ਥੜਾ ਹਾਂ ਵੱਧ ਗਿਆ।
ਇਹ ਉਹੀ ਆ ਜੀ, ਜਦੋਂ ਪਾਣੀ ਪਿੱਛੋਂ ਡੈਮ ਵਿੱਚੋਂ ਛੱਡ ਦਿੰਦੇ ਬਾਪੂ ਜੀ, ਉਦੋਂ ਵੱਧ ਜਾਂਦਾ ਵਾ, ਜਦੋਂ ਅੱਗੋਂ ਰਿਲੀਜ਼ ਹੋ ਜਾਂਦਾ ਪਾਣੀ ਤੇ ਫਿਰ ਘਟ ਜਾਂਦਾ ਵਾ, ਤੇ ਜਾ ਕੇ ਪਾਸੇ ਬੰਨ ਬੁੰਨ ਤੋੜ ਕੇ ਜੇ ਪਾਣੀ ਇੱਧਰ ਉੱਧਰ ਖਿੱਲਰ ਜਾਂਦਾ ਤੇ ਫੇਰ ਘਟ ਜਾਂਦਾ।
ਹਾਂ, ਛੱਡੀ ਜਾਂਦੇ ਆ, ਗਾੜੀ ਕੱਢਦੇ ਨਹੀਂ, ਹਾਂ ਘਟ ਜਾਂਦਾ ਆ, ਬਸ ਜਾਂ ਨਿਕਲ ਜਾਂਦਾ ਬਸ ਬਸ ਬਸ। ਹੁਣ ਤਾਂ ਭੈੜਾਂ ਤੱਕ ਡੁੱਬਿਆ ਪਿਆ,
ਪਾਣੀ ਬਹੁਤ ਜ਼ਿਆਦਾ ਖਿੱਲਰ ਗਿਆ ਕਿਉਂਕਿ ਥਾਂ ਥਾਂ ਤੋਂ ਡੈ ਜਿਹੜੇ ਬੰਨ ਟੁੱਟ ਟੁੱਟ ਗਏ।
ਬਹੁਤ ਜ਼ਿਆਦਾ, ਬਹੁਤ ਹੂੰ ਚੱਲੀ ਬੰਨ ਟੁੱਟ ਗਏ, ਟੁੱਟ ਗਏ।
ਸਹੀ।
ਹਾਂ ਚਲੋ
ਤੇ ਬਾਪੂ ਜੀ, ਲਾਈਟ ਲੂਟ ਕਿੱਦਾਂ ਆਉਂਦੀ ਆ ਪਿੰਡਾਂ ਦੇ ਵਿੱਚ ਜਿੱਦਾਂ ਕਿ ਨਹੀਂ?
ਰਾਤ ਨੂੰ ਛੱਡਦੇ ਆ ਤੇ ਦਿਨੇ ਬੰਦ ਕਰ ਲੈਂਦੇ, ਕਿ ਦਿਨੇ ਸਾਰਾ ਦਿਨ ਤੁਰੇ ਫਿਰਦੇ ਨੇ ਬੇੜੀਆਂ ਲੈ ਕੇ, ਜਿਹੜੇ ਸੇਵਾਦਾਰ ਉੱਧਰੋਂ ਆਉਂਦੇ ਆ, ਲੰਗਰ ਲੱਗੇ ਹੋਏ ਆ ਗਾੜੀ ਮ- ਹਾਂ, ਤੇ ਉਹ ਫਿਰ ਤੁਰੇ ਫਿਰਦੇ, ਇਸ ਕਰਕੇ ਸਵੇਰ ਤੋਂ ਬੰਦ।
ਅੱਛਾ ਜੀ। ਦਿਨੇ ਬੰਦ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ। ਲੱਗੇ ਆ।
ਇਹੋ ਵੇਖਿਆ ਨਾ ਮੈਂ ਹੱਥਾਂ ਹੁਣ ਵੀ ਇਹ ਕੱਟਿਆ ਹੋਇਆ ਕਿ ਨਹੀਂ, ਇਹ ਲਾਈਨ ਉੱਥੇ ਜਾਂਦੀ ਨਾ।
ਜੀ।
ਮੈਂ ਅੱਗੇ ਇਹੋ ਵੇਖ ਕੇ ਆਇਆ ਸੀ, ਮੈਂ ਕਿਹਾ ਸ਼ਾਇਦ ਕਿਸੇ ਦੇ ਸ਼ਰਾਰਤੀ ਦਾ ਪਤਾ ਨਹੀਂ ਹੁੰਦਾ।
ਠੀਕ ਆ, ਠੀਕ ਆ। ਅੱਛਾ ਅੱਛਾ ਜੀ। ਹਾਂਜੀ ਹਾਂਜੀ।
ਤੇ ਮੈਂ ਤਾਂ ਚਲੋ ਇੱਥੇ ਰਿਹਾਇਸ਼ ਆਪਣੀ ਇੱਥੇ ਆ, ਪੈਲੀ ਇੱਧਰ ਵੀ ਆ, ਚਾਰ ਮੇਰੇ ਮੁੰਡੇ ਆ ਤੇ ਪੋਤੇ ਮੇਰੇ ਚਲੇ ਗਏ ਇੰਗਲੈਂਡ, ਕੋਈ ਅਮਰੀਕਾ, ਸਾਰੇ ਬਾਹਰ ਚਲੇ ਗਏ।
ਠੀਕ ਆ। ਜੀ। ਅੱਛਾ ਜੀ। ਚਲੋ।
ਕਿਉਂਕਿ ਇੱਥੇ ਹਰਦਮ ਇਹੋ ਹਾਲ ਹੁੰਦਾ, ਹਰ ਸਾਲ ਇੱਕ ਸਾਲ ਚ ਲੰਘਦਾ ਤੇ ਦੂਏ ਸਾਲ ਫੇਰ ਆ ਜਾਂਦਾ, ਭਾਵੇਂ ਥੋ- ਫਸਲ ਮਾਰਨ ਜੋਗਾ ਫੇਰ ਵੀ ਆ ਜਾਂਦਾ।
ਹੂੰ।
ਗੱਲ ਆ ਕਿਉਂ ਨਾ ਨਾ ਹੂੰ ਹੂੰ
ਫਿਰ ਵੀ ਆ ਜਾਂਦਾ। ਹੁਣ ਇਹ ਜ਼ਮੀਨ ਵੀ ਕਿਹੜਾ ਛੇਤੀ ਵੱਤਰ ਆਉਣੀ ਆ ਜਿਹੜੀ ਜਿੱਥੇ ਆ ਹੁਣ ਇੰਨਾ ਪਾਣੀ ਜਿੰਨਾ ਚਿਰ ਖੜਾ ਰਹਿ ਗਿਆ ਵਾ। ਹੈ ਜੀ।
ਬੀਜਣੀ ਆ, ਉਹ ਵੀ ਉਹ ਵੀ ਪਾਣੀ ਵੱਜੇ ਵੀ ਪਿਆ।
ਬਿਲਕੁਲ ਬਿਲਕੁਲ ਹਾਂ,
ਜੀ। ਚਲੋ।
ਇਹ ਤਾਂ ਕੁਦਰਤ ਵਾਲਾ ਹੀ ਹੈ ਜੀ।
ਇਹ ਤਾਂ ਹੈ ਜੀ, ਕੁਦਰਤ ਅੱਗੇ ਜ਼ੋਰ ਹੈ ਨਹੀਂ ਕਿਸੇ ਦਾ।
ਹਾਂ ਬਾ ਨਾ ਕੋਈ ਜ਼ੋਰ ਨਹੀਂ।
ਕੋਈ ਜ਼ੋਰ।
ਬਾਕੀ ਚੀਜ਼ ਇਹ ਆ, ਮੈਂ ਆਪਦੀ ਜ਼ਿੰਦਗੀ 'ਚ ਇਹ ਕੁਝ ਵੇਖਿਆ ਵੀ ਜਿਹੜੀ ਮੌਤ ਤੇ ਰਿਜ਼ਕ ਨਾ, ਇਹ ਬਹਾਨੇ ਨਾ ਆਉਂਦਾ।
ਹਾਂਜੀ। ਹੂੰ। ਜੀ।
ਹੁਣ ਜਿਹੜੇ ਲੰਗਰ ਇੱਥੇ ਵੰਡਣ ਆਉਂਦੇ ਆ, ਇਹਨਾਂ ਕਦੀ ਸੋਚਿਆ ਵੀ ਨਹੀਂ ਹੋਣਾ ਕਿੱਥੇ ਬਾਘਾ ਪੁਰਾਣਾ ਉੱਥੋਂ ਪੱਠੇ ਲਿਆਉਂਦੇ ਆ।
ਹੂੰ।
ਜਦੋਂ ਬੀਜਣ ਲੱਗੇ ਕਿਤੇ ਉਹਨਾਂ ਸੋਚਿਆ ਸੀ ਵੀ ਅਸੀਂ ਉੱਥੇ ਜਾ ਕੇ ਉੱਥੇ ਦੇ ਵੰਡਣੇ ਹੈ।
ਆਹ ਵੀ ਕਿੱਥੇ, ਸਹੀ ਆ। ਬਿਲਕੁਲ ਬਿਲਕੁਲ।
ਜੇ ਅਨਾਜ ਆ ਤੇ ਕਿੱਥੋਂ ਤੱਕਰ ਆ ਕੇ ਤੇ ਉਹ ਇੱਥੇ ਪਕਾ ਕੇ ਲਿਆਉਂਦੇ ਆ ਤੇ ਇਹਨਾਂ ਨੂੰ ਖਵਾਉਂਦੇ ਆ।
ਹੂੰ। ਹਾਂ।
ਕਿਉਂ? ਐਸ ਬਹਾਨੇ ਨਾਲ ਉਹ ਦਾਣਾ ਦਾਣੇ ਤੇ ਮੋਹਰ ਲਿਖੀ, ਉਹ ਖਾਣਾ ਇਹਨਾਂ ਨੇ ਸੀ ਤੇ ਖਵਾਉਣਾ ਉਹਨਾਂ ਨੇ ਸੀ ਲਿਆ।
ਬਿਲਕੁਲ। ਸਹੀ ਗੱਲ ਆ ਬਾਪੂ ਜੀ, ਸਹੀ ਗੱਲ ਆ।
ਹਾਂ, ਹੁਣ ਨੌਜਵਾਨ ਮੁੰਡੇ ਤੇਰੇ ਵਰਗੇ ਆਉਂਦੇ ਉੱਥੋਂ ਤੇ ਤਕਾਲਾਂ ਨੂੰ ਫੇਰ ਮੁੜ ਜਾਂਦੇ ਆ।
ਜੀ। ਮੁੜ ਜਾਂਦੇ ਆ।
ਹਾਂ, ਇੱਥੇ ਸਾਰਾ ਦਿਨ ਸੇਵਾ।
ਚਲੋ ਇਹ ਵੀ ਫੇਰ ਵੀ ਪੰਜਾਬ ਹੈ ਜੀ, ਜਿੱਥੇ ਨਹੀਂ ਤਾਂ ਕਿਤੇ ਹੋਰ ਹੋਵੇ ਤੇ ਕੌਣ ਪੁੱਛਦਾ ਇੱਕ ਦੂਜੇ ਨੂੰ।
ਹਾਂ, ਪੰਜਾਬ ਪੰਜਾਬ ਨਾ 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 ਰੱਬ ਰੱਬ ਕਰ।
ਹੂੰ।
ਹਾਂ, ਇਹ ਪੰਜਾਬ, ਇਹ ਗੁਰੂਆਂ ਪੀਰਾਂ ਦੀ ਧਰਤੀ ਆ।
ਬਿਲਕੁਲ ਬਾਪੂ ਜੀ।
ਹਾਂ,
ਕਿੰਨੀ ਉਮਰ ਹੋ ਗਈ ਬਾਪੂ ਜੀ ਤੁਹਾਡੀ?
ਇਹ ਅਠਾਰਾਂ ਉਹ ਗਿਣ ਲਾ, ਸਤੱਤਰ ਇਹ ਗਿਣ ਲਾ।
ਹਾਂ।
ਵਾਹ ਜੀ ਵਾਹ, ਫੇਰ ਤੇ ਤੁਹਾਡੀ ਉਮਰ ਲਗਭਗ
ਹਾਂਜੀ, ਸੌ ਤੋਂ ਚਾਰ ਕੁ ਸਾਲ ਘੱਟ ਆ।
ਘੱਟ ਰਹਿ ਗਈ ਹੈ, ਲੱਗਦੇ ਨਹੀਂ ਹਲੇ ਤੁਸੀਂ ਵੀ ਸੌ ਸਾਲ ਦੇ ਲਾਗੇ ਆ।
ਹਾਂ ਹਾਂ, ਮਤਲਬ ਇਹ ਆ ਵੀ ਮੈਂ ਨਾ ਤਾਂ ਕੋਈ ਨਸ਼ੇ ਵਾਲੀ ਚੀਜ਼ ਖਾਧੀ, ਖੁਰਾਕ ਮੈਂ ਸਾਰੀ ਉਮਰ ਨਿੱਗਰ ਖਾਧੀ, ਤੇ ਅਸਲ ਚੀਜ਼ ਆ ਕੁਦਰਤ ਕਰਾਉਂਦੀ ਆ ਜੋ ਕੁਛ ਕਰਾਉਂਦੀ ਆ।
ਜੀ। ਹਾਂਜੀ। ਹੂੰ।
ਅਸੀਂ ਜਦੋਂ ਪਾਕਿਸਤਾਨ ਨੂੰ ਆਏ ਨਾ, ਤੇ ਸਾਡੀ ਪੈਲੀ ਉਧਰ ਹੈ ਨਹੀਂ ਸੀ, ਹਿੱਸੇ ਤੇ ਵਾਹੁੰਦੇ ਸੀ।
ਜੀ। ਹਾਂਜੀ।
ਅਸੀਂ ਚਲੇ ਗਏ ਗੰਗਾ ਨਗਰ, ਚੀਚੇ ਭਖਨੇ ਵਾਲੇ ਦਾ ਸਤਾਹਠ ਮਰਬੇ ਜ਼ਮੀਨ ਆ, ਉਹਨੇ ਮਹਾਰਾਜਾ ਗੰਗਾ ਸਿੰਘ ਨੂੰ ਖਰੀਦ ਕੇ ਤੇ ਮੋਗਾ ਆਪਦਾ ਲੱਗਾ ਹੋਇਆ, ਉੱਥੇ ਹਿੱਸੇ ਤੇ ਚਲੇ ਗਏ।
ਅੱਛਾ ਜੀ। ਹੂੰ। ਹੂੰ।
ਤੇ ਮਲਵਈ ਉੱਧਰਲੇ ਜਿਹੜੇ ਸੀ, ਯਾਨੀ ਕਿ ਉਹਨਾਂ ਦੇ ਬੱਚੇ ਪਹਿਲਾਂ ਤੋਂ ਕੰਮ ਲੱਗੇ ਹੋਏ ਸੀ।
ਜੀ।
ਅਸੀਂ ਜਿਹੜੇ ਉੱਧਰ ਸੀ ਰਹਿਣ ਵਾਲੇ, ਸਾਨੂੰ ਇੱਕ ਬੁੜਿਆ ਨਾਲ ਇੱਕ ਸਿਆਣਾ ਬੰਦਾ ਆਉਣਾ, ਚੱਲ ਓਏ ਪਸ਼ੂ ਛੱਡ, ਉਹ ਬੁੜੇ ਨੇ ਜਾ ਕੇ ਸਾਰਾ ਦਿਨ ਐਂ ਬਹਿ ਜਾਣਾ, ਓਏ ਉਹ ਮੋੜ ਲਿਆ, ਉਹ ਮੋੜ ਲਿਆ।
ਹੂੰ। ਅੱਛਾ ਜੀ। ਹਾਂ।
ਅਸੀਂ ਚਾਰੇ ਸੀ ਪਸ਼ੂ।
ਜੀ।
ਉਹ ਪਾਣੀ ਨਹਿਰ ਦਾ ਪਾਣੀ ਸੀ, ਮੇਰੇ ਜਿੱਡਾ ਮੁੰਡਾ ਉਹ ਸੀਗਾ, ਉਹਨੇ ਪਾਣੀ ਲਿਆ ਤੇ ਮੈਨੂੰ ਮੇਰਾ ਬਾਬਾ ਆਂਦਾ ਵੀ ਆਪਾਂ ਇਹਦੇ ਉੱਤੋਂ ਪਾਣੀ ਲਾਉਣਾ ਤੇ ਤੂੰ ਵੀ ਕਾਕਾ ਫੜ ਕਹੀ ਤੇ ਬੰਨ।
ਹੂੰ। ਅੱਛਾ ਜੀ। ਹੂੰ। ਹੂੰ।
ਅਸੀਂ ਕਹੀ ਫੜੀ ਨਹੀਂ ਸੀ।
ਜੀ।
ਉਹ ਅਸੀਂ ਜੇ ਮਿੱਟੀ ਇੱਧਰ ਨੂੰ ਸਿੱਟਣੀ ਤੇ ਇੱਧਰ ਨੂੰ ਸਿੱਟੀ ਜਾਈਏ। ਉਹ ਜਿੱਦਾਂ ਆਪਾਂ ਖੜ੍ਹੇ ਹਾਂ, ਇੱਦਾਂ ਚਾਰ ਪੰਜ ਮਲਵਈ ਖੜ੍ਹੇ।
ਹੂੰ। ਹੂੰ।
ਉਹ ਇਹ ਜਿਹੜੇ ਉੱਧਰੋਂ ਉੱਜੜ ਕੇ ਇਹਨਾਂ ਨੂੰ ਆਂਦੇ ਹੁੰਦੇ ਸੀ ਪਨਾਹਗੀਰ।
ਅੱਛਾ ਜੀ।
ਆਂਦਾ ਪਨਾਹਗੀਰਾਂ ਦੇ ਮੁੰਡੇ ਨੂੰ ਕਿਹੜਾ ਕੁਛ ਖਵਾਇਆ ਹੋਇਆ, ਇਹ ਸੁੱਕਿਆਂ ਟੁਕੜਿਆਂ 'ਤੇ ਪਲਿਆ ਹੋਇਆ, ਇਹਨੇ ਕਾਹਦੇ ਨਾਲ ਪਾਣੀ ਬੰਨ੍ਹ ਲੈਣਾ।
ਹੂੰ। ਹੂੰ। ਹੂੰ ਹੂੰ ਹੂੰ।
ਉਹ ਦਾਦੇ ਮੇਰੇ ਨੇ ਬੜਾ ਗੁੱਸਾ ਕੀਤਾ।
ਅੱਛਾ ਜੀ।
ਉਦੋਂ ਮੈਂ ਇਹਦਾ ਮੁੱਲ ਹੁੰਦਾ ਸੀ ਚਾਲੀ ਰੁਪਈਏ।
ਹੂੰ।
ਤਾਜੀ ਪਹਿਲਣ ਝੋਟੀ ਸੂਈ ਹੋਈ ਲੈ ਆ ਤੇ ਸਾਡੀ ਮਾਂ ਨੂੰ ਆ ਕੇ ਆਂਦਾ ਵੀ ਇਹ ਝੋਟੀ ਦਾ ਦੁੱਧ ਅੱਡ ਰੱਖਣਾ ਈ।
ਹੂੰ।
ਆਂਦੀ ਬਾਪੂ ਪਸ਼ੂ ਤਾਂ ਆਪਣੇ ਅੱਗੇ ਨਹੀਂ ਸਾਂਭਦੇ ਲਵੇਰੇ, ਗਾਈਆਂ ਮਈਆਂ।
ਅੱਛਾ। ਹੂੰ।
ਆਂਦਾ ਉਹ ਬੁੱਢੀਆਂ।
ਹੂੰ।
ਅੱਛਾ, ਉਹਦਾ ਮੈਨੂੰ ਦੁੱਧ ਪਿਆਉਣਾ, ਮੱਖਣੀ ਖਵਾਉਣੀ, ਬਦਾਮ ਖਵਾਉਣੇ ਕੁੱਟ-ਕੁੱਟ ਕੇ, ਤੇ ਸ਼ੁਰੂ ਕਰਤਾ ਤੇ ਵਰਜਿਸ਼ ਕਰਾਉਣੀ ਸ਼ੁਰੂ।
ਹੂੰ। ਅੱਛਾ। ਮਤਲਬ ਇੱਕ ਤਰ੍ਹਾਂ ਦਾ ਗੁੱਸਾ ਹੀ ਕਰ ਗਿਆ ਬਾਪੂ ਵੀ ਇਹ ਮੁੰਡਾ ਤਗੜਾ ਕਰਨਾ ਹੁਣ ਇਹ।
ਹਾਂ ਹਾਂ, ਉਹ ਨਾ ਨਾ ਹਾਂ, ਵਰਜਿਸ਼ ਕਰਾਉਣੀ ਆ।
ਹੂੰ। ਹੂੰ।
ਇੱਕ ਮਰਲਾ ਥਾਂ ਮਿਣ ਕੇ ਕਹੀ ਨਾਲ ਰੋਜ਼ ਪਟਾਉਣਾ, ਦਸ ਵਜੇ ਤੋਂ ਲੈ ਕੇ ਫਿਰ ਡੂਢ ਸੌ ਕਰਮ ਭਜਾਉਣੀ ਵੀ ਕਿੰਨੇ ਚਿਰ ਚ ਭੱਜਦਾ।
ਅੱਛਾ। ਹੂੰ। ਅੱਛਾ। ਅੱਛਾ।
ਪਹਿਲੇ ਦਿਨ ਤੋਂ ਮੈਂ ਗਿਆ ਚੌਂ ਮਿੰਟਾਂ 'ਚ, ਹੁੰਦਿਆਂ ਹੁੰਦਿਆਂ ਮੈਂ ਉਹ ਡੇਢ ਮਿੰਟ ਇੱਕ ਮਿੰਟ ਦੇ ਵਿੱਚ ਸਾਲ ਦੇ ਵਿੱਚ ਕੱਢਣ ਲੱਗ ਗਿਆ।
ਹੂੰ। ਅੱਛਾ ਜੀ।
ਜਿਹੜੀ ਆ ਵੇਲਣਾ ਨਾ ਆਪਣਾ ਨਹਿਣੀਆਂ, ਇਹਦੀ ਜਿਹੜੀ ਨਿੱਕੀ ਗੋਗੜ ਆ ਉਹ ਆ ਪੱਚੀ ਕਿਲੋ ਦੀ, ਜਿਹੜੀ ਵੱਡੀ ਹੋਏਗੀ ਪਝੱਤਰ ਕਿਲੋ ਦੀ, ਉਦੋਂ ਵੱਡੀ ਹੈਗੀ ਅੱਸੀ ਕਿਲੋ ਦੀ।
ਹੂੰ। ਠੀਕ ਆ। ਹੂੰ। ਠੀਕ।
ਉਹਨੇ ਫਿਰ ਮੈਨੂੰ ਵਜਨ ਚੁਕਾਉਣਾ ਸ਼ੁਰੂ ਕੀਤਾ।
ਅੱਛਾ ਜੀ।
ਜਿੱਦਣ ਸਾਲ ਬੀਤ ਗਿਆ ਸਾਰਾ ਉਸ ਮੈਂਹ ਦਾ ਦੁੱਧ ਘਿਓ ਡੰਡੇ ਨਾਲ ਜਿੱਦਣ ਨਾ ਖਾਣਾ ਉਦਣ ਸੋਟਾ ਫੜ ਕੇ ਕੋਲੇ ਬਹਿ ਜਾਣਾ, ਇਹ ਤੈਨੂੰ ਖਵਾਉਣੀ ਆ, ਆਹ ਮੱਖਣੀ ਜਾਂ ਤੈਨੂੰ ਜਿਹੜੇ ਨਾ ਬਦਾਮ ਕੁੱਟੇ ਮੈਂ ਕੁੱਟਣੇ ਆਪ, ਇਹ ਖਵਾਉਣੇ ਆ।
ਹੂੰ। ਸਹੀ ਆ। ਹਾਂ।
ਚਲੋ ਸਾਲ ਭਰ ਖਵਾਏ, ਵਜਨ ਪੂਰਾ ਚੱਕਣ ਲੱਗ ਪਿਆ ਤੇ ਤਗੜਾ ਹੋ ਗਿਆ।
ਹੂੰ।
ਉਹਨਾਂ ਨੂੰ ਘਰੋਂ ਸੱਦ ਕੇ ਲਿਆ, ਆਓ ਬਈ ਅੱਜ ਜਿਹਦੇ ਟੁਕੜੇ ਦੱਸਦੇ ਨਾ, ਉਹਨੇ ਹੁਣ ਵਰਜਿਸ਼ ਨਹੀਂ ਕੀਤੀ ਹੋਈ।
ਹੂੰ। ਆਹੋ ਆਹੋ ਆਹੋ, ਹੁਣ ਲਵ ਲੱਗ ਗਏ। ਹਾਂ।
ਮੈਂ ਉਹ ਕਿਸੇ ਕੰਮ 'ਚ ਹੀ ਨਾ, ਨਾ ਜੇ ਭੱਜਣ 'ਚ, ਨਾ ਘੁਲਣ 'ਚ, ਨਾ ਕਿਸੇ ਕੰਮ 'ਚ।
ਅੱਛਾ।
ਆਂਦਾ ਕਿਉਂ?
ਹਾਂ।
ਉਹ ਯਾਨੀ ਜੈਸਾ ਸਰੀਰ ਗੰਢਿਆ, ਮੈਨੂੰ ਹੁਣ ਤੱਕ ਮੈਂ ਇੰਨੀ ਸਾਲ ਹੋ ਗਈ ਨਾ ਜਾ ਕੇ ਵੇਲਾ ਮੈਂ ਪਹਿਲਣ ਸੂਈ ਝੋਟੀ ਫੇਰ ਲਿਆ ਸਵਾ ਲੱਖ ਦੀ, ਦੁੱਧ ਮੈਂ ਉਹਦਾ ਹੀ ਪੀਂਦਾ।
ਹਾਂ,
ਤੇ ਜਿਹੜਾ ਮੁੰਡਾ ਮੇਰੇ ਨਾਲ ਆ, ਉਹ ਆਂਦਾ ਨਹੀਂ ਨਹੀਂ ਮੁੱਲ ਲੈ ਲਾਂਗੇ ਕਿਲੋ ਇੱਕ ਨਾਲ ਆਪਣਾ ਸਰਦਾ ਨਹੀਂ ਹੁੰਦਾ, ਤੇ ਦੋ ਤਾਂ ਤਿੰਨ ਤਾਂ ਜੀ ਆ, ਚਾਰੇ ਮੁੰਡੇ ਵੱਖੋ ਵੱਖਰੀ ਆ।
ਵਾਹ ਜੀ ਵਾਹ। ਹੂੰ। ਅੱਛਾ। ਹਾਂ।
ਤੇ ਮੈਂ ਆਪਦੀ ਮੈਂ ਇਸ ਕਰਕੇ ਮੇਰੇ ਨਾਲ ਜਿਹੜਾ ਅਠਾਈ ਸਾਲ ਮੇਰਾ ਭਰਾ ਛੋਟਾ ਕਿ ਨਹੀਂ, ਉਨਾਹਠ ਚ ਮੇਰਾ ਵਿਆਹ ਹੋਇਆ, ਉਹ ਉਦੋਂ ਛੇ ਮਹੀਨਿਆਂ ਦਾ ਸੀ, ਉਹ ਵੀ ਗੋਡਿਆਂ ਤੋਂ ਬੈਠਾ ਪਿਆ ਸੀ।
ਹਾਂਜੀ ਹਾਂਜੀ। ਹਾਂ।
ਤੇ ਜਿਹੜਾ ਮੇਰੇ ਨਾਲ ਅਠਾਰਾਂ ਸਾਲ ਆ, ਉਹ ਵੀ ਸੋਟੀ ਫੜ ਕੇ ਤੁਰਦਾ ਸੀ।
ਠੀਕ ਆ ਜੀ, ਠੀਕ ਆ।
ਹੈਂ, ਖੁਰਾਕ ਤੇ ਮਿਹਨਤ ਇਹ ਇਹੜਾ ਨਹੀਂ ਜਾਂਦੀ।
ਹੂੰ। ਨਾਲੇ ਨਰੋਈ ਖੁਰਾਕ ਖਾਧੀ ਆ ਜੀ। ਅੱਛਾ, ਹੁਣ ਜਿਹੜੇ ਆ ਮਤਲਬ ਸਾਡੀ ਉਮਰ ਦੇ ਬੰਦਿਆਂ ਦੇ ਮੁੰਡਿਆਂ ਦੇ ਗੋਡੇ ਦੁਖਣ ਲੱਗ ਪੈਂਦੇ, ਕੀ ਚੱਕਰ ਆ?
ਹਾਂ, ਇਹ ਖੁਰਾਕ ਹੈ ਨਹੀਂ, ਇਹ ਇਹ ਕਾਰਨ ਇਹਨਾਂ ਨੇ ਕੋਈ ਚੀਜ਼ ਨਿੱਗਰ ਜਿਹੜੀ ਉਹ ਘਰ ਦੀ ਖਾਣੀ।
ਹੂੰ।
ਜਿਹੜੇ ਹੁਣ ਵਾਲੇ ਬੱਚੇ ਤੂੰ ਮੇਰੇ ਸੁਣ ਲਾ, ਮੈਂ ਪੋਤੇ ਦੀ ਬਦਾਮ ਲਿਆਉਣਾ ਕੋਈ, ਉਹ ਸਾਲਾ ਬਰਗਰ ਖਾਊਗਾ, ਇਹ ਚੀਜ਼ ਖਾਣੀ ਹੀ ਨਹੀਂ।
ਹੂੰ। ਹੂੰ।
ਜਦੋਂ ਤੁਸੀਂ ਜਿਹੜੀ ਖੁਰਾਕ ਹੀ ਨਹੀਂ ਦੇਸੀ ਘਿਓ ਵਾਲੀ ਜਾਂ ਖਾਣੀ, ਤੇ ਉਹ ਗੋਡੇ ਕਾਹਦੇ ਨਾਲ, ਤੁਹਾਡੇ ਗੋਡੇ ਕਾਹਦੇ ਨਾਲ ਚੱਲਣਗੇ?
ਹੂੰ। ਤਾਂ ਬਾਪੂ ਉਦੋਂ ਹਾਰਟ ਅਟੈਕ ਜਿੱਦਾਂ ਕਹਿੰਦੇ ਡਾਕਟਰ ਹੁਣ ਬੰਦ ਕਰਨ ਦੇ ਘਿਓ, ਘਿਓ ਨਾ ਖਾਣ ਕੇ ਕਰਕੇ ਹੁੰਦਾ।
ਪੈਟਰੋਲ ਤੋਂ ਬਿਨਾਂ ਗੱਡੀ ਚੱਲ ਜੂਗੀ? ਉਹ ਇਸੇ ਕਰਕੇ ਹੁੰਦਾ। ਹਾਂ, ਤਾਂ ਸਰੀਰ 'ਚ ਜਾਨ ਹੈ ਨਹੀਂ ਗੀ।
ਸਹੀ ਹੈ।
ਜਿਵੇਂ ਕਿਸੇ ਪੌਦੇ ਨੂੰ ਖੁਰਾਕ ਨਹੀਂ ਮਿਲਦੀ ਤਾਂ ਵੱਧਦਾ ਨਹੀਂਗਾ।
ਹਾਂਜੀ ਹਾਂ,
ਉਹ 'ਚ ਤਾਂ ਨਿੱਗਰ ਚੀਜ਼ ਨਹੀਂ ਹੁੰਦੀ, ਜੇ ਉਹ ਵੱਧਦਾ ਤਾਂ ਉਹਦਾ ਢਿੱਡ ਐਡਾ ਹੋ ਜਾਂਦਾ।
ਬਿਲਕੁਲ ਬਿਲਕੁਲ।
ਉਹਨੇ ਖਾਣੀ ਚੀਜ਼ ਉਹੋ ਜਿਹੀ ਆ।
ਤੇ ਏਦਾਂ ਹੀ ਰਿਹਾ ਸਾਰੀ ਉਮਰ ਸਰੀਰ ਕੇ?
ਕੀ ਜੀ? ਹਾਂ, ਸਾਰੀ ਹਾਂ, ਮੇਰਾ ਸੱਠ ਬਾਹਠ ਕਿਲੋ ਵਜਨ ਰਿਹਾ ਤੇ ਯਾਨੀ ਇਕਹੱਤਰ ਦੇ ਵਿੱਚ ਮੈਂ ਚੱਕਣੋਂ ਵਜਨ ਹਟ ਗਿਆ।
ਅੱਛਾ।
ਉਦੋਂ ਵੱਧ ਗਿਆ, ਦੋ ਸਾਲ ਖੁਰਾਕ ਹਟ ਗਈ, ਇੱਕ ਕੇਸ ਚੱਲਦਾ ਉਹਦੇ 'ਚ।
ਅੱਛਾ। ਅੱਛਾ।
ਉਦੋਂ ਫਿਰ ਉਦੋਂ ਮੁੜ ਕੇ ਬਸ ਹੁਣ ਦੁੱਧ ਜੋਗਾ ਰਹਿ ਗਿਆ। ਪਹਿਲਾਂ ਖਾਂਦਾ ਰਿਹਾ, ਪਹਿਲਾਂ ਮੈਂ ਕਰਨਾ ਵੀ ਦੇਸੀ ਘਿਓ ਆਪਦਾ, ਜਦੋਂ ਮੈਂ ਇਹਦਾ ਜੋੜ ਲਿਆ ਦਸ ਕਿਲੋ, ਦਸ ਕਿਲੋ ਬਦਾਮ ਲਿਆਉਣੇ ਆ, ਦਸ ਕਿਲੋ ਰਾਸ਼ਨ ਦੂਆ ਪਾਉਣਾ, ਤਿੰਨ ਵਾਰੀ ਕਰਕੇ ਉਹਨੂੰ ਬਣਾਉਣਾ।
ਹਾਂਜੀ। ਹੂੰ।
ਜਦੋਂ ਪਿਛਲਾ ਖਾ ਲਿਆ ਉਦੋਂ ਫਿਰ ਪਾਉਣਾ।
ਹਾਂ।
ਫਿਰ ਇੱਕ ਵਾਰੀ ਅਟੈਕ ਹੋਇਆ, ਮੇਰਾ ਵਾਲ ਵੀ ਪਵਾ ਕੇ ਲਿਆਏ ਆ ਉਹ ਮੁੰਡਾ ਜਿਹੜਾ ਮੇਰੇ ਨਾਲ ਆ, ਤਿੰਨ ਲੱਖ ਰੁਪਈਆ ਲਾ ਕੇ ਵਾਲ ਵੀ ਪਵਾ ਕੇ ਲਿਆਇਆ ਤੇ ਉਹਨੂੰ ਪਵਾਏ ਨੂੰ ਮੇਰੇ ਖਿਆਲ ਨੂੰ ਵੀਹ ਸਾਲ ਹੋ ਚੱਲੇ ਆ।
ਅੱਛਾ। ਅੱਛਾ। ਠੀਕ ਆ। ਠੀਕ ਆ। ਠੀਕ ਆ।
ਹੈਂ, ਤੇ ਉਦੋਂ ਦਾ ਮੈਂ ਉਹ ਖੁਰਾਕ ਛੱਡਤੀ ਤੇ ਫੇਰ ਅੱਧੇ ਕਿਲੋ ਦੁੱਧ ਤੇ ਹੁਣ ਪਾਈਏ ਤੇ ਆ।
ਹੂੰ। ਚਲੋ ਠੀਕ ਆ, ਉਮਰ ਦੇ ਹਿਸਾਬ ਨਾਲ ਠੀਕ ਆ।
ਖਾਣਾ ਉਹਦਾ ਖਾਣਾ ਉਹਦਾ ਫੇਰ ਉਹਨੂੰ ਦਾਣਾ ਕਿਹੜਾ ਪਾਉਣਾ, ਸੌਂਫ ਜਵੈਣ ਲਿਆ ਕੇ ਪਾਊਡਰ ਬਣਾ ਕੇ, ਪਾਊਡਰ ਵੱਖਰਾ ਤੇ ਵੜੇਵੇਂ ਪਾ ਕੇ, ਤੇ ਜਿਹੜੀ ਦੂਜਾ ਦਾਣਾ ਰਿੰਨ ਕੇ ਪਾਉਣਾ ਉਹ ਵੱਖਰਾ।
ਹੂੰ। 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 ਠੀਕ ਆ ਜੀ। ਮਤਲਬ ਪਸ਼ੂ ਦੀ ਖੁਰਾਕ ਵੀ ਚੰਗੀ ਹੈ ਤੇ ਫੇਰ ਹੀ ਦੁੱਧ ਚੰਗਾ ਹੋਣਾ।
ਹਾਂ, ਮੈਂ ਉਹ ਵੀ ਆਇਆ ਨਾਲ ਤੈਨੂੰ ਚਾਹ ਪਿਆਉਣਾ।
ਹਾਂ, ਬਸ ਹੁਣ ਕੋਈ ਨਾ ਬਾਪੂ ਜੀ, ਜਾਣਾ ਮੈਂ, ਕੋਈ ਨਹੀਂ।
ਨਹੀਂ ਦਰਸ਼ਨ ਨਹੀਂ ਆ ਜਾ। ਨਹੀਂ ਨਹੀਂ, ਓਏ ਆ ਆ ਆਪਣੀ ਹਵੇਲੀ ਆ।
ਠੀਕ ਆ, ਇੱਕ ਮਿੰਟ।
ਹਾਂ, ਆ ਜਾ।
ਸੋ ਠੀਕ ਆ ਦੋਸਤੋ, ਇਹ ਸੀਗੀ ਜੀ ਬਾਪੂ ਜੀ ਦੇ ਤਜਰਬੇ ਦੀਆਂ ਗੱਲਾਂ ਜਿਹੜੀਆਂ ਤੁਹਾਡੇ ਨਾਲ ਮੈਂ ਸਾਂਝੀਆਂ ਕੀਤੀਆਂ ਨੇ। ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਵੀ ਦੋਸਤ ਜਿਹੜੇ ਉਹ ਬਾਪੂ ਜੀ ਦੀਆਂ ਗੱਲਾਂ ਤੋਂ ਕੁਝ ਸਿੱਖ ਸਕਣ। ਸੋ ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।